ਸੜਕ ਦੇ ਉੱਤੇ ਜਾ ਕੇ ਮੈਨੂੰ ਯਾਦ ਹੈ, ਮੈਂ ਇਹ ਅੱਖਾਂ ਖੋਲ੍ਹ ਕੇ ਕਿਹਾ ਸੀ ਕਿ ਸੱਚੇ ਪਾਤਸ਼ਾਹ, ਹੁਣ ਤੂੰ ਤੇ ਮੈਂ ਹੀ ਹਾਂ ਤੇ ਤੂੰ ਮੇਰਾ ਸਾਥ ਨਾ ਛੱਡੀਂ ਤੇ ਮੈਨੂੰ ਮੂਰਖ ਨੂੰ ਆਪਣੇ ਸਾਥ ਤੋਂ ਪਰੇ ਨਾ ਹੋਣ ਦੇ।
ਓਏ ਵੀ ਤੁਸੀਂ ਜਿਵੇਂ ਦੱਸਿਆ ਕਿ ਪੱਚੀ ਤੀਹ ਦੇਸ਼ਾਂ ਦੇ ਵਿੱਚ ਆਪ ਜੀ ਨੇ ਯਾਤਰਾ ਕੀਤੀ ਹੈ, ਕਿਸੇ ਨਾ ਕਿਸੇ ਪਰਪਸ ਨਾਲ ਗਏ ਹੋ। ਸਿੱਖੀ ਸਰੂਪ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਾਂ ਉੱਥੋਂ ਦੇ ਲੋਕਾਂ ਵੱਲੋਂ ਵੀ ਕਿਸੇ ਤਰ੍ਹਾਂ ਦਾ ਸਿੱਖੀ ਸਰੂਪ ਪ੍ਰਤੀ ਕੋਈ ਨੈਗੇਟਿਵਿਟੀ ਜਾਂ ਆਪੋਜ਼ਿਟ ਮਾਹੌਲ ਤਾਂ ਨਹੀਂ ਆਪ ਜੀ ਨੂੰ ਦੇਖਣ ਨੂੰ ਮਿਲਿਆ?
ਮੈਂ ਉੱਨੀ ਸੌ ਸਤੱਤਰ ਸੈਵਨਟੀ ਸੈਵਨ ਵਿੱਚ ਪਹਿਲੀ ਵਾਰ ਹਵਾਈ ਜਹਾਜ਼ ਦੇ ਵਿੱਚ ਬੈਠਿਆ ਤੇ ਏਥਨਸ ਪੀ ਐਚ ਡੀ ਲਈ ਗਿਆ। ਸਕਾਲਰਸ਼ਿਪ ਉਹਨਾਂ ਦਾ ਸੀ, ਆਉਣ ਜਾਣ ਦਾ ਖਰਚਾ ਉਹਨਾਂ ਦਾ ਸੀ। ਉੱਥੇ ਜਾ ਕੇ ਮੈਂ ਕਿਸੇ ਇੱਕ ਵੀ ਵਿਅਕਤੀ ਨੂੰ ਨਹੀਂ ਜਾਣਦਾ, ਲੇਕਿਨ ਸੜਕ ਦੇ ਉੱਤੇ ਜਾ ਕੇ ਮੈਨੂੰ ਯਾਦ ਹੈ, ਮੈਂ ਇਹ ਅੱਖਾਂ ਖੋਲ੍ਹ ਕੇ ਕਿਹਾ ਸੀ ਕਿ ਸੱਚੇ ਪਾਤਸ਼ਾਹ, ਹੁਣ ਤੂੰ ਤੇ ਮੈਂ ਹੀ ਹਾਂ ਤੇ ਤੂੰ ਮੇਰਾ ਸਾਥ ਨਾ ਛੱਡੀਂ ਤੇ ਮੈਨੂੰ ਮੂਰਖ ਨੂੰ ਆਪਣੇ ਸਾਥ ਤੋਂ ਪਰੇ ਨਾ ਹੋਣ ਦੇ।
ਓਏ
ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮੈਂ ਨਾਲ ਲੈ ਕੇ ਗਿਆ ਸਾਂ ਉਦੋਂ ਹੀ, ਤੇ ਉਹ ਮੈਂ ਜਦੋਂ ਹੋਸਟਲ ਦਾ ਕਮਰਾ ਮਿਲਿਆ, ਉਹਦੇ ਵਿੱਚ ਹੀ ਬਿਰਾਜਮਾਨ ਕਰ ਦਿੱਤਾ, ਬਾਹਰ ਬੋਰਡ ਲਾ ਦਿੱਤਾ ਕਿ ਇੱਥੇ ਜੋੜੇ ਲੈ ਕੇ ਕੋਈ ਨਹੀਂ ਆਏਗਾ, ਇਹ ਰੱਬ ਦਾ ਘਰ ਹੈ, ਚਰਚ ਹੈ, ਚਰਚ ਸਮਝੋ। ਤੇ ਉਸ ਹਿਸਾਬ ਨਾਲ ਸਾਰਿਆਂ ਨੇ ਉਹ ਰਿਸਪੈਕਟ ਦਿੱਤਾ। ਇਹ ਜੁਰਤ ਰੱਬ ਨੇ ਪਹਿਲੇ ਦਿੱਤੀ ਤੇ ਰਿਸਪੈਕਟ ਬਾਅਦ ਵਿੱਚ ਆਉਂਦਾ ਹੈ। ਰੱਬ ਪਹਿਲੇ ਅੰਦਰ ਬੈਠ ਕੇ ਕਹਿੰਦਾ ਕਿ ਤੂੰ ਸਿੱਖੀ ਤੇ ਪਰਪੱਕ ਹੋ। ਉਹ ਆਵਾਜ਼ ਜੇ ਮੈਂ ਸੁਣ ਲਵਾਂ ਤੇ ਪਰਪੱਕ ਹੋ ਜਾਵਾਂ, ਬਾਕੀ ਸਾਰਾ ਕੁਝ ਪਰਛਾਵਿਆਂ ਵਾਂਗ ਮਗਰ ਆਉਂਦਾ ਹੈ। ਏਥਨ ਸ਼ਹਿਰ ਲਗਭਗ ਉਸ ਵੇਲੇ ਦਸ ਲੱਖ ਲੋਕਾਂ ਦਾ ਸ਼ਹਿਰ ਸੀ। ਸਾਰੇ ਸ਼ਹਿਰ ਦੇ ਵਿੱਚ ਮੈਂ ਇਕੱਲਾ ਸਿੱਖ ਸੀ, ਇੱਕ ਇਕੱਲਾ ਸਿੱਖ, ਪਗੜੀ ਵਾਲਾ, ਦਾੜ੍ਹੀ ਵਾਲਾ। ਬਾਜ਼ਾਰਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਰਿਸਰਚ ਇੰਸਟੀਚਿਊਟਸ ਦੇ ਵਿੱਚ, ਘਰ ਦੇ ਵਿੱਚ, ਹੋਸਟਲ ਦੇ ਵਿੱਚ, ਕਿਤੇ ਵੀ ਮੈਨੂੰ ਸੰਕੋਚ ਨਹੀਂ ਆਇਆ ਤੇ ਕਿ ਮੈਨੂੰ ਔਖ ਆਏ। ਮੈਨੂੰ ਸਗੋਂ ਮੇਰੀ ਦਸਤਾਰ ਬੰਨ੍ਹੀ ਹੋਈ ਦੇਖ ਕੇ, ਮੇਰਾ ਰੂਪ ਦੇਖ ਕੇ ਮੈਨੂੰ ਤਾਂ ਰੋਕ ਲੈਂਦੇ ਸਨ ਕਿ ਤੂੰ ਕੌਣ ਹੈ। ਤੇ ਮੈਂ ਉਹਦੇ ਉੱਤੇ ਆਰਟੀਕਲਸ ਵੀ ਲਿਖੇ ਹੋਏ ਨੇ, ਏ ਸਿੱਖ ਇਨ ਗ੍ਰੀਸ। ਉਸ ਤੋਂ ਪਹਿਲੇ ਮੈਂ ਐਮ ਏ ਕਰਕੇ ਜਿਹੜੀ ਨੌਕਰੀ ਰਾਜਸਥਾਨ ਲੱਗੀ ਸੀ, ਉਹਦੇ ਉੱਤੇ ਵੀ ਲਿਖਿਆ ਸੀ, A Sikh in Didwana, in Rajasthan city.
ਜਿੱਥੇ ਗਿਆ ਉਹ ਆਪੇ ਦੇਖਦੇ ਸਨ, ਤੁਸੀਂ ਅੰਮ੍ਰਿਤ ਵੇਲੇ ਉੱਠਣਾ ਹੈ, ਤੁਸੀਂ ਪਾਠ ਕਰਨਾ ਹੈ, ਬਾਕੀ ਤਾਂ ਕੰਮ ਗੁਰੂ ਨੇ ਕਰਨਾ ਹੈ। ਇਹ ਜਿਹੜਾ ਤੁਸੀਂ ਕਰ ਰਹੇ ਹੋ ਇਹ ਵੀ ਗੁਰੂ ਕਰਵਾ ਰਿਹਾ, ਪਰ ਇਹਨੂੰ ਸਾਂਭਣਾ ਤੇ ਮੈਂ ਹੀ ਹਾਂ। ਇਸ ਲਈ ਮੈਨੂੰ ਤਾਂ ਕਿਤੇ ਵੀ ਔਖ ਨਹੀਂ ਆਇਆ। ਦੋ ਵਾਰੀ ਔਖ ਆਇਆ, ਮੈਂ ਦੱਸ ਦਿੰਦਾ। ਜਦੋਂ ਮੈਂ ਐਥਨਸ ਗਿਆ, ਹੋਸਟਲ ਦੇ ਵਿੱਚ ਰਹਿੰਦਾ ਸਾਂ, ਮੇਰੇ ਗੁਰੂ ਗ੍ਰੰਥ ਸਾਹਿਬ ਦੇ ਪਾਠ ਕਰਨ ਤੋਂ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਪਰ ਕਿਰਪਾਨ ਤੋਂ ਮੈਨੂੰ ਕਿਸੇ ਨੇ ਦੱਸਿਆ ਕਿ ਇੱਥੇ ਕਿਰਪਾਨ ਪਾਣੀ ਅਹ, ਹੁਕਮ ਅਦੂਲੀ ਹੈ, ਕਾਨੂੰਨ ਦੇ ਖਿਲਾਫ ਹੈ, ਇਹ ਤਾਂ ਨਹੀਂ ਪਾ ਸਕਦੇ। ਤੇ ਮੈਂ ਫਿਰ ਆਪਣੇ ਪ੍ਰੋਫੈਸਰ ਸਾਹਿਬ ਨੂੰ ਜਾ ਕੇ ਕਿਹਾ ਕਿ ਇਹ ਘਟਨਾ ਹੈ ਤੇ ਮੈਂ ਤੇ ਕਿਰਪਾਨ ਬਿਨਾਂ ਨਹੀਂ ਰਹਿਣਾ। ਉਹ ਕਹਿੰਦੇ ਮੈਨੂੰ ਨਹੀਂ ਪਤਾ, ਇਹ ਤੇਰਾ ਆਪਣਾ ਮਾਮਲਾ ਹੈ, ਪਰ ਮੈਂ ਤੈਨੂੰ ਏਥਨਸ ਸਿਟੀ ਦੇ ਸਭ ਤੋਂ ਵੱਡੇ ਪੁਲਿਸ ਆਫੀਸਰ ਨੂੰ ਮਿਲਵਾ ਦੇਣਾ, ਉਹਨੂੰ ਮੈਂ ਦੱਸ ਦੇਣਾ, ਤੂੰ ਉਹਨੂੰ ਐਕਸਪਲੇਨ ਕਰ ਦੇ। ਮੈਂ ਉਹਨਾਂ ਦੇ ਕੋਲ ਗਿਆ ਤੇ ਉਹਨਾਂ ਦੇ ਕਹੇ ਤੇ ਇਕੱਲਾ ਗਿਆ ਸਾਂ ਤੇ ਅੰਦਰ ਵੜਿਆ ਤੇ ਉਹਨੇ ਮੈਨੂੰ ਦੇਖ ਕੇ ਤੇ ਮੈਂ ਪੁੱਛਿਆ ਵੀ ਉਹੀ ਉਹ ਰੈਫਰੈਂਸ ਲੈ ਕੇ, ਮੈਂ ਕਿਹਾ ਹਾਂ। ਉਹਨੂੰ ਅੰਗਰੇਜ਼ੀ ਨਹੀਂ ਸੀ ਆਉਂਦੀ ਤੇ ਮੈਨੂੰ ਹਾਲੇ ਗ੍ਰੀਕ ਨਹੀਂ ਸੀ ਆਉਂਦੀ, ਸ਼ੁਰੂ ਸ਼ੁਰੂ ਦੇ ਦਿਨ ਸਨ। ਉਹਨੇ ਆਪਣੀ ਕਿਸੇ ਮੁਲਾਜ਼ਮ ਨੂੰ, ਲੇਡੀ ਨੂੰ ਬੁਲਾਇਆ ਤੇ ਉਹਨੂੰ ਕਿਹਾ ਕਿ ਵੀ ਇਹ ਜੋ ਬੋਲੇ ਤੂੰ ਟਰਾਂਸਲੇਟ ਕਰਕੇ ਮੈਨੂੰ ਦੱਸਿਆ ਤੇ ਮੈਂ ਉਹਨੂੰ, ਤੇ ਉਹ ਜਿਸ ਵੇਲੇ ਅੰਦਰ ਆਈ ਤੇ ਮੈਂ ਖੜਾ ਹੋ ਗਿਆ। ਉਹਨੇ ਮੈਨੂੰ ਚੇਅਰ ਦਿੱਤੀ ਹੋਈ ਸੀ ਬੈਠਣ ਨੂੰ, ਮੈਂ ਕਿਹਾ ਨਹੀਂ, ਪਹਿਲੇ ਇਹ ਲੇਡੀ ਹੈ, ਇਹ ਬੈਠੇ ਤੇ ਤਾਂ ਮੈਂ ਬੈਠਾਂਗਾ। ਫਿਰ ਉਹਨੇ ਉਸ ਲੇਡੀ ਦੇ ਥਰੂ ਹੀ ਕਿਹਾ ਤੇ ਲੇਡੀ ਨੇ ਆਪਣੇ ਵੱਲੋਂ ਕਿਹਾ, ਮੈਂ ਇੱਕ ਬਹੁਤ ਛੋਟੀ ਮੁਲਾਜ਼ਮ ਹਾਂ ਇਸ ਬੜੇ ਵੱਡੇ ਮਹਾਨ ਅਫਸਰ ਦੇ, ਤੇ ਮੈਂ ਕੁਰਸੀ ਤੇ ਨਹੀਂ ਬੈਠ ਸਕਦੀ। ਮੈਂ ਕਿਹਾ ਜੀ ਫਿਰ ਮੈਂ ਵੀ ਨਹੀਂ ਬੈਠਾਂਗਾ, ਮੈਂ ਵੀ ਖੜੇ ਹੋ ਕੇ ਗੱਲ ਕਰਦਾ। ਉਹਨੂੰ ਸਾਰਾ ਕੁਝ ਜਦੋਂ ਇਹ ਪਤਾ ਚੱਲ ਗਿਆ, ਇਸ ਤੇ ਮੈਨੂੰ ਲੱਗਦਾ ਕਿ ਉਹ ਸਾਰਾ ਮੇਰਾ ਇੰਪ੍ਰੈਸ਼ਨ ਹੀ ਹੋਰ ਹੋ ਗਿਆ। ਮੈਂ ਤੇ ਆਪਣੇ ਵੱਲੋਂ ਡਰ ਭਾਅ ਨਾਲ ਕੀਤਾ ਸੀ। ਉਹਨੇ ਮੈਨੂੰ ਕਿਹਾ ਕਿ ਕਿਉਂ? ਮੈਂ ਕਿਹਾ ਮੇਰਾ ਧਰਮ ਕਹਿੰਦਾ ਕਿ ਇਸਤਰੀ ਦਾ ਸਤਿਕਾਰ ਹੈ, ਪਿਆਰ ਹੈ, ਇਹ ਮੇਰੇ ਵਰਗੀ ਹੈ, ਮੈਂ ਕਿਉਂ ਨਾ। ਫਿਰ ਉਹਨੇ ਸਾਰਾ ਸੁਣਿਆ ਮੇਰੀ ਵਿਥਿਆ, ਕਹਿੰਦੇ ਦੇਖੋ ਕਾਨੂੰਨ ਇਹ ਹੈ ਕਿ ਤੁਸੀਂ ਨਹੀਂ ਰੱਖ ਸਕਦੇ, ਤੁਸੀਂ ਜਦ ਤੱਕ ਇਹਨੂੰ ਅੰਦਰ ਕਿਰਪਾਨ ਰੱਖੀ ਹੋਈ ਹੈ ਤੇ ਕਿਸੇ ਨੂੰ ਔਖ ਨਹੀਂ ਦਿੰਦੇ, ਉਦੋਂ ਤੱਕ ਤੁਹਾਡੇ ਖਿਲਾਫ ਕੋਈ ਕਾਨੂੰਨ ਵਰਤੇਗਾ ਨਹੀਂ। ਤਾਂ ਮੈਨੂੰ ਕਹਿੰਦੇ ਤੁਸੀਂ ਇਹਨੂੰ ਵਰਤਣਾ ਤਾਂ ਨਹੀਂ?
ਮੈਂ ਉਹਨੂੰ ਦੱਸਿਆ ਕਿ ਸਾਡਾ ਵਰਤਣ ਦਾ ਤਾਂ ਲਾਸਟ ਰਿਸਾਰਟ ਹੁੰਦਾ ਹੈ, ਤੇ ਮੈਨੂੰ ਕਿਤੇ ਵੀ ਅੱਜ ਤੱਕ ਵੀ ਜ਼ਿੰਦਗੀ 'ਚ ਲੋੜ ਨਹੀਂ ਪਈ ਕਿ ਮੈਨੂੰ ਆਪਣੇ ਆਪ ਨੂੰ ਡਿਫੈਂਡ ਕਰਨ ਲਈ ਕਿਰਪਾਨ ਦੀ ਲੋੜ ਪਈ ਹੋਏ, ਪਰ ਇਹ ਮੇਰੇ ਕੋਲ ਇੱਕ ਹੈ, ਮੇਰੇ ਗੁਰੂ ਦੀ ਦਿੱਤੀ ਹੋਈ ਪ੍ਰੋਵਿਸ, ਮੇਰੇ ਕੋਲ ਸ਼ਕਤੀ ਹੈ ਕਿ ਜੇ ਅਲਟੀਮੇਟ ਸਵਾਸ ਵੀ ਦੇਣੇ ਪੈਣ ਤਾਂ ਮੈਂ ਆਪਣੀ ਕਿਰਪਾਨ ਦੇ ਨਾਲ ਆਪਣੇ ਸਵਾਸਾਂ ਨੂੰ ਬਚਾ ਵੀ ਸਕਦਾ ਤੇ ਕਿਸੇ ਨੂੰ ਵੀ ਬਚਾ ਸਕਦਾ। ਇਹ ਸਾਰਾ ਕੁਝ ਉਹਨਾਂ ਨੂੰ ਮੈਂ ਦੱਸਿਆ। ਕਹਿੰਦੇ ਹਿਸਾਬ ਦੇ ਨਾਲ ਤਾਂ ਨਹੀਂ ਰੱਖ ਸਕਦੇ, ਤੇ ਜੇ ਮੈਂ ਨਾ ਅਲਾਉ ਕਰਾਂ, ਹੁਣ ਤੇ ਮੈਨੂੰ ਪਤਾ ਚੱਲ ਗਿਆ, ਜਦ ਤੱਕ ਨਹੀਂ ਪਤਾ ਸੀ ਠੀਕ ਹੈ, ਤਾਂ ਮੈਂ ਜੇ ਕਹਾਂ ਕਿ ਨਹੀਂ ਅਲਾਉ ਤਾਂ ਤੁਸੀਂ ਕੀ ਕਰੋਗੇ? ਮੈਂ ਕਿਹਾ ਜੀ ਜਿਸ ਦੇਸ਼ ਵਿੱਚ ਮੈਨੂੰ ਮੈਂ ਆਪਣੀ ਸਿੱਖੀ ਨਹੀਂ ਕੰਮ ਕਰ ਦਾਂਗਾ, ਮੈਂ ਸਿੱਖੀ ਨੂੰ ਥੋੜਾ ਧੱਕਾ ਦਿਆਂਗਾ। ਮੈਂ ਕਿਹਾ ਮੈਂ ਦੇਸ਼ ਛੱਡ ਦਿਆਂਗਾ। ਕਹਿੰਦੇ ਤੁਹਾਨੂੰ ਪਤਾ ਹੈ ਸਾਰੇ ਏਸ਼ੀਆ ਵਿੱਚੋਂ ਪੰਜ ਅਸੀਂ ਵਿਅਕਤੀ ਚੁਣੇ ਸਨ ਜਿਨ੍ਹਾਂ ਨੂੰ ਅਸੀਂ ਸਕਾਲਰਸ਼ਿਪ ਪੀ ਐਚ ਡੀ ਦੇ ਲਈ ਤੁਹਾਨੂੰ ਬੁਲਾਇਆ, ਤੁਸੀਂ ਉਹ ਛੱਡ ਦਿਓਗੇ? ਮੈਂ ਕਿਹਾ ਹਾਂ। ਫਿਰ ਕੀ ਕਰੋ? ਮੈਂ ਕਿਹਾ ਆਪਣੇ ਘਰ ਜਾ ਕੇ ਆਪਣਾ ਸਿੱਖ ਬਣਾਂਗਾ, ਹੋਰ ਕੀ ਕਰਾਂਗਾ, ਉੱਥੇ ਪੜ੍ਹਾਈ ਕਰ ਲਾਂਗਾ। ਫਿਰ ਉਹ ਹੱਸ ਪਿਆ, ਕਹਿੰਦਾ ਇਹ ਸਾਰਾ ਮੈਂ ਤੁਹਾਡੀ ਦ੍ਰਿੜਤਾ ਦੇਖਣ ਲਈ ਕੀਤਾ ਸੀ, ਮੈਨੂੰ ਸਮਝ ਆ ਗਈ ਹੈ। ਕਹਿੰਦਾ ਹੁਣ ਤੁਸੀਂ ਇਉਂ ਕਰੋ, ਇਹ ਮੇਰਾ ਨਾਂ ਹੈ, ਇਹ ਮੇਰਾ ਟੈਲੀਫੋਨ ਨੰਬਰ ਹੈ, ਤੁਸੀਂ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਨਹੀਂ, ਤੁਹਾਨੂੰ ਕੋਈ ਕਿਰਪਾਨ ਬਾਰੇ ਪੁੱਛੇਗਾ ਨਹੀਂ। ਫਰਜ਼ ਕਰੋ ਕਿਸੇ ਦੇ ਕਹੇ ਤੇ ਕੋਈ ਪੁਲਿਸ ਵਾਲਾ ਅੱਗੇ ਪਿੱਛੇ ਜੇ ਤੁਹਾਨੂੰ ਪੁੱਛਦਾ ਤਾਂ ਕਹਿ ਦਿਓ ਜੀ ਇਸ ਟੈਲੀਫੋਨ ਤੇ ਇਹਦੇ ਨਾਲ ਗੱਲ ਕਰ ਲਓ, ਇਹਨਾਂ ਨੂੰ ਮੈਂ ਦੱਸਿਆ ਹੋਇਆ ਕਿ ਮੈਂ ਪਾਈ ਹੋਈ ਹੈ ਤੇ ਮੈਂ ਆਪੇ ਸੰਭਾਲ ਲਵਾਂ। ਮੈਂ ਉੱਥੇ ਲਗਭਗ ਸਾਢੇ ਤਿੰਨ ਪੌਣੇ ਚਾਰ ਸਾਲ ਰਿਹਾ ਦੋ ਵਾਰ ਵਿੱਚ, ਇੱਕ ਵਾਰ ਵੀ ਐਸਾ ਮੌਕਾ ਨਹੀਂ ਆਇਆ ਜਿੱਥੇ ਕਿ ਇਹ ਔਖ ਮੈਂ ਕਿਸੇ ਨੂੰ ਦਿੱਤਾ ਹੋਵੇ ਜਾਂ ਕਿਸੇ ਨੇ ਮੈਨੂੰ ਦਿੱਤਾ। ਸੋ ਮੈਂ ਸਮਝਦਾ ਮੈਂ ਜ਼ਿੰਦਗੀ 'ਚ ਸਿੱਖਿਆ ਹੀ ਇਹ ਹੈ, ਜਦੋਂ ਤੁਸੀਂ ਸਿੱਖੀ ਲੈ ਲਈ ਹੈ, ਸਿੱਖੀ ਤੁਹਾਨੂੰ ਔਖ ਨਹੀਂ ਦਿੰਦੀ, ਨਾ ਹੀ ਕੋਈ ਵਿਅਕਤੀ ਔਖ ਦਿੰਦਾ ਹੈ। ਮੇਰਾ ਡਰ, ਭਰਮ, ਭਉ, ਜਿਹੜੇ ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਭਾਰ, ਇਹ ਨੇ ਮੇਰੇ ਸਿਰ ਉੱਤੇ ਔਕੜਾਂ, ਇਹ ਮੈਨੂੰ ਹਟਾਉਂਦੀਆਂ ਨੇ। ਇਹਨਾਂ ਨੂੰ ਪਰੇ ਕਰਕੇ ਬਹਿ ਜਾਓ। ਪੰਜ ਕਕਾਰੀ, ਸਰਦਾਰੀ, ਦਸਤਾਰੀ, ਨਿਤਨੇਮੀ, ਸੱਚਾ ਸੁੱਚੇ ਜੀਵਨ ਵਾਲਾ, ਬਿਨਾਂ ਝੂਠੇ, ਬਿਨਾਂ ਬੇਈਮਾਨੀ, ਸੱਚਾ ਕੰਮ ਕਰਨ ਵਾਲਾ ਸਿੱਖ ਸਦਾ ਹਰ ਥਾਂ ਹਰ ਵੇਲੇ ਰਹਿ ਸਕਦਾ ਹੈ। ਤੇ ਜੇ ਉਹ ਜਗ੍ਹਾ ਸਮਝਦਾ ਕਿ ਨਹੀਂ ਰਹਿਣ ਦਿੰਦੀ ਤਾਂ ਜਗ੍ਹਾ ਤਿਆਗਣੀ ਚਾਹੀਦੀ ਹੈ, ਸਿੱਖੀ ਨਹੀਂ ਤਿਆਗਣੀ ਚਾਹੀਦੀ। ਉਸ ਵਿਅਕਤੀ ਨੂੰ ਤਿਆਗ ਦਿਓ ਜਿਹੜਾ ਕਹਿੰਦਾ ਕਿ ਤੂੰ ਸਿੱਖ ਨਾ ਬਣ। ਅਸੀਂ ਤੇ ਉਹਨਾਂ ਦੀ ਔਲਾਦ ਹਾਂ ਜਿਨ੍ਹਾਂ ਨੇ ਬੰਦ ਬੰਦ ਕਟਵਾਏ, ਖੋਪਰੀਆਂ ਉਤਰਵਾਈਆਂ ਤੇ ਸਿੱਖੀ ਸਿਦਕ ਅੰਤਮ ਸਵਾਸਾਂ ਤੱਕ ਨਿਭਾਇਆ। ਸਾਨੂੰ ਹੁਣ ਸਾਡੀਆਂ ਕਾਰਾਂ, ਸਾਡੇ ਮਕਾਨ, ਸਾਡੀ ਦੌਲਤ, ਸਾਡੇ ਸੁੱਖ, ਸਾਡੀਆਂ ਨੌਕਰੀਆਂ, ਸਾਡੇ ਰੁਤਬੇ, ਸਾਡੀਆਂ ਸਿਹਤਾਂ, ਸਾਡੀਆਂ ਸਿਫਤਾਂ, ਇਹ ਸਾਨੂੰ ਔਖ ਦੇ ਰਹੀਆਂ ਨੇ। ਇਹ ਉਸ ਔਖ ਦੇ ਮੁਕਾਬਲੇ ਤਾਂ ਕੁਝ ਵੀ ਨਹੀਂ ਹੈ। ਇਹ ਤਾਂ ਸਾਨੂੰ ਰੱਬ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ ਤੇ ਉਹ ਇਹਨਾਂ ਨੂੰ ਗੁਆ ਕੇ ਸਿੱਖੀ ਲੈਣੀ। ਅਸੀਂ ਤਾਂ ਗੁਰੂ ਦੇ ਦੇਣਦਾਰ ਹਾਂ, ਉਹਨਾਂ ਸ਼ਹੀਦ ਸਿੱਖਾਂ ਦੇ ਦੇਣਦਾਰ ਹਾਂ ਜਿਨ੍ਹਾਂ ਨੇ ਆਪਣਾ ਖੂਨ ਡੋਲ੍ਹਿਆ, ਆਪਣੇ ਬੱਚਿਆਂ ਦੇ ਟੁਕੜੇ ਗਲਾਂ ਵਿੱਚ ਮਾਤਾਵਾਂ ਨੇ ਪਵਾਈਆਂ। ਤੇ ਅੱਜ ਦੀ ਮਾਤਾ ਜੇ ਇਹ ਕਵੇ ਕਿ ਇਹਨੇ ਕਨਵੈਂਟ ਸਕੂਲ ਜਾਣਾ ਜੀ, ਇਹਨੂੰ ਕੋਈ ਗੱਲ ਨਹੀਂ, ਪਾਠ ਨਾ ਕਰੇ, ਉਸ ਮਾਤਾ ਨੂੰ ਡਾਂਟ ਦੀ ਲੋੜ ਹੈ, ਉਸ ਮਾਤਾ ਨੂੰ ਸਹੀ ਰਸਤਾ ਦੱਸਣ ਦੀ ਲੋੜ ਹੈ। ਮੇਰਾ ਖਿਆਲ ਹੈ ਕਿਤੇ ਕੋਈ ਔਕੜ ਨਹੀਂ ਆਉਂਦੀ, ਨਾ ਆਏਗੀ। ਵਕਤੀ ਔਕੜ ਥੋੜੀ ਦੇਰ ਆਉਂਦੀ ਹੈ, ਤੁਸੀਂ ਉਸ ਜਗ੍ਹਾ ਨੂੰ, ਉਸ ਬਸਤੀ ਨੂੰ, ਉਸ ਵਿਅਕਤੀ ਨੂੰ ਤਿਆਗ ਦਿਓ, waheguru ਆਪੇ ਅਦਲ ਬਦਲ ਕਰ ਦੇਗਾ। ਮੈਨੂੰ ਘਬਰਾਹਟ ਨਹੀਂ ਹੋਣੀ ਚਾਹੀਦੀ ਕਿ ਪਤਾ ਨਹੀਂ ਕੀ ਹੋ ਜਾਏਗਾ। ਹੁੰਦਾ ਕੁਛ ਨਹੀਂ, ਸਿੱਖੀ ਦਾ ਬੋਲ ਬਾਲਾ ਹੁੰਦਾ ਹੈ। ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਹੁੰਦੀ ਹੈ।